ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਪਿਆਰਾ ਲਾਲ ਗਰਗ ਮੌਜੂਦ ਨੇ। ਇੱਕ ਮੁੱਦਾ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਵਜੰਮੇ ਬੱਚੇ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਹੈ। ਇੱਕ ਚਿੱਠੀ ਜਿਹੜੀ ਕੇਂਦਰੀ ਸਿਹਤ ਮੰਤਰਾਲੇ ਨੇ ਘੱਲੀ, ਹੁਣ ਉਹਦੇ ਉੱਤੇ punjab ਸਰਕਾਰ ਨੇ ਜਿਹੜਾ punjab ਦੇ ਸਿਹਤ ਸਕੱਤਰ ਨੂੰ ਵੀ ਨੋਟਿਸ ਜਾਰੀ ਕੀਤਾ ਕਿ ਸਾਡੀ ਜਾਣਕਾਰੀ ਤੋਂ ਬਿਨਾਂ, ਮੁੱਖ ਮੰਤਰੀ ਜਾਣਕਾਰੀ ਤੋਂ ਬਿਨਾਂ ਜਾਂ ਸਿਹਤ ਮੰਤਰੀ ਜਾਣਕਾਰੀ ਤੋਂ ਬਿਨਾਂ ਇਹ ਗੱਲ ਅੱਗੇ ਕਿਵੇਂ ਵੱਧ ਗਈ। ਬਹੁਤ ਸਾਰੇ ਸਵਾਲ ਉੱਠ ਰਹੇ ਨੇ, ਐਕਟ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਜਿਹੜਾ ਏ ਆਰ ਟੀ ਐਕਟ ਹੈ, ਐਸੋਸੀਏਟਿਡ ਰੀਪਰੋਡਕਟਿਵ ਟੈਕਨੋਲੋਜੀ ਦੀ ਗੱਲ ਹੋ ਰਹੀ ਹੈ ਕਿ ਉਹ ਕੀ ਹੈ, ਦੋ ਹਜ਼ਾਰ ਤੇਈ ਦਾ ਐਕਟ ਸੀਗਾ, ਉਹਦੇ ਵਿੱਚ ਕੀ ਹੈ, ਪਰਿਵਾਰ ਲਈ ਕੀ ਮੁਸੀਬਤਾਂ ਨੇ ਜਾਂ ਉਸ ਕਲੀਨਿਕ ਲਈ ਜਿਹੜੇ ਡਾਕਟਰਾਂ ਨੇ ਉਹ ਸਾਰੇ ਮਤਲਬ ਟ੍ਰੀਟਮੈਂਟ ਨੂੰ ਅੰਜਾਮ ਦਿੱਤਾ, ਆਈ ਵੀ ਐਫ ਟੈਕਨੋਲੋਜੀ, ਇਹ ਸਾਰੇ ਸਵਾਲ ਉੱਠ ਰਹੇ। ਡਾਕਟਰ ਸਾਹਿਬ, ਇਹਦੇ ਉੱਤੇ ਥੋੜ੍ਹਾ ਜਿਹਾ ਕਲੀਅਰ ਕਰ ਦਿਓ ਕਿ ਆਖਿਰਕਾਰ ਇਸ ਮਸਲੇ ਦੀ ਜੜ ਕੀ ਹੈ, ਗਾਂਹ ਕੀ ਹੋ ਸਕਦਾ, ਕਿ ਕੋਈ ਨਵੀਂ ਮੁਸੀਬਤ ਪੈਦਾ ਹੋ ਸਕਦੀ ਹੈ ਜਾਂ ਪਰਿਵਾਰ ਨੂੰ ਕਿਉਂ ਮਤਲਬ ਕਿ ਇਹਨਾਂ ਵਿੱਚ ਉਲਝਾਇਆ ਜਾ ਰਿਹਾ ਹੈ, ਇਹਦੀ ਅਸਲੀਅਤ ਕੀ ਹੈ?
ਦੇਖੋ ਸੁਖਵਿੰਦਰ ਜੀ, ਸਾਡਾ ਸਿਸਟਮ ਜਿਹੜਾ ਚੱਲ ਰਿਹਾ ਨਾ, ਉਹ ਚੱਲ ਰਿਹਾ ਕਰ ਦੋ ਕਰ ਦੋ ਕਰ ਦੋ, ਲੜਾ ਲੜਾ ਤੇ ਚੱਲ ਰਿਹਾ। ਹੁਣ ਸਰਕਾਰਾਂ ਵੀ ਇਹੀ ਕੁਛ ਕਰਨ ਲੱਗ ਗਈਆਂ, ਚਾਹੇ ਕੇਂਦਰ ਸਰਕਾਰ ਤੋਂ ਅੱਗੇ ਉਮੀਦ ਨਹੀਂ ਹੁੰਦੀ ਸੀ ਵੀ ਇੱਦਾਂ ਹੀ ਚਿੱਠੀ ਲਿਖ ਦੇਣਗੇ, ਉਹ ਉਹ ਵੀ ਹੁਣ ਇੱਦਾਂ ਹੀ ਚਿੱਠੀਆਂ ਚੁੱਠੀਆਂ ਕੱਢਣ ਲੱਗ ਗਏ। ਅਸਲ 'ਚ assisted reproductive technology, A R T act, ਇਹ ਅਸਿਸਟਡ ਰਿਪਰੋਡਕਟਿਵ ਪ੍ਰਜਨਨ ਕਹਿੰਦੇ ਨੇ, ਟੈਕਨੋਲੋਜੀਜ਼, ਟੈਕਨੋਲੋਜੀ ਨਹੀਂ ਟੈਕਨੋਲੋਜੀਜ਼, ਜਿਹੜੀਆਂ ਨਵੀਆਂ ਤਕਨੀਕਾਂ ਨੇ ਪ੍ਰਜਨਨ ਦੇ ਵਿੱਚ ਸਹਾਇਤਾ ਕਰਨ ਵਾਸਤੇ, ਉਹਨਾਂ ਦੇ ਬਾਰੇ ਕਾਨੂੰਨ ਹੈ। ਪਹਿਲਾਂ ਕੋਈ ਕਾਨੂੰਨ ਨਹੀਂ ਸੀ ਦੋ ਹਜ਼ਾਰ ਇੱਕੀ ਤੋਂ ਪਹਿਲਾਂ। ਦੋ ਹਜ਼ਾਰ ਇੱਕੀ ਚ ਕਾਨੂੰਨ ਬਣਾਇਆ ਵੀ ਜਿਹਨੇ ਵੀ ਏ ਆਰ ਟੀ ਵਰਤਣਾ ਕਿਹਨੇ ਹੈ, ਗਾਹਕ ਨੇ ਨਹੀਂ, ਗਾਹਕ ਦੇ ਉੱਤੇ ਤਾਂ ਉਹਦਾ ਅਸਰ ਹੋਣਾ, ਉਹ ਕਿਸੇ ਡਾਕਟਰ ਨੇ, ਕਿਸੇ ਕਲੀਨਿਕ ਨੇ ਵਰਤਣਾ। ਉਹਦੇ ਵਾਸਤੇ ਦੋ ਹਜ਼ਾਰ ਇੱਕੀ ਚ ਅਠਾਰਾਂ ਦਸੰਬਰ ਆਹ ਐਕਟ ਹੈ।
ਹਾਂਜੀ, ਇੱਕੀ ਚ
ਇਹ ਐਕਟ ਦੋ ਅਠਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਪਾਸ ਹੋਇਆ, ਜਨਵਰੀ ਦੋ ਹਜ਼ਾਰ ਬਾਈ ਚ ਜਾ ਕੇ ਇਹਦੀ ਨੋਟੀਫਿਕੇਸ਼ਨ ਹੋਈ ਹੈ, ਕਿਉਂਕਿ ਇਹਦੇ ਵਿੱਚ ਲਿਖਿਆ ਜਿੱਦੇ ਡੇਟ ਤੋਂ ਨੋਟੀਫਿਕੇਸ਼ਨ ਕਰੇਗਾ ਸਰਕਾਰ, ਉਸ ਡੇਟ ਤੋਂ ਇਹ ਲਾਗੂ ਹੋਏਗਾ। ਉਦੋਂ ਲਾਗੂ ਹੋਇਆ, ਦੋ ਸਾਲ ਹੀ ਹੋਏ ਨੇ। ਇਹਦੇ ਵਿੱਚ ਇਹ ਜਿਹੜਾ ਐਕਟ ਹੈ, ਇਹ ਰੈਗੂਲੇਟ ਕਿਹਨੂੰ ਕਰਦਾ ਹੈ? ਇਹ ਰੈਗੂਲੇਟ ਕਰਦਾ ਹੈ ਜਿਹੜੇ ਏ ਆਰ ਟੀ ਸੈਂਟਰ ਨੇ, ਯਾਨੀ ਕਿ ਕਲੀਨਿਕ ਨੇ ਜਿਹੜੇ, ਕਿਹੋ ਜਿਹਾ ਕਲੀਨਿਕ ਹੋਊ, ਕਿਵੇਂ ਸਮਾਨ ਰੱਖੂ, ਕੀ ਕਰੂ, ਠੀਕ ਹੋ ਗਿਆ। ਉਹਦੇ ਵਿੱਚ ਇਹ ਦੱਸਿਆ ਵੀ ਜਿਹੜੀ ਵੂਮਨ ਇਹਦੇ ਚ ਆਊਗੀ, ਉਹ ਵੂਮਨ ਦੀ ਡੈਫੀਨੇਸ਼ਨ ਬੜੀ ਕਲੀਅਰ ਲਿਖੀ ਹੈ ਸੈਕਸ਼ਨ ਦੋ ਇੱਕ ਯੂ ਦੇ ਵਿੱਚ।
ਜੀ ਔਰਤ
Woman woman means any woman above the age of twenty-one years who approaches an assisted reproductive technology clinic। ਮੈਂ ਤੁਹਾਨੂੰ ਦੱਸਾਂ, A R T clinic ਨੂੰ ਸੰਬੰਧਿਤ ਹੈ, ਔਰ assisted reproductive technology bank। Bank ਹੁੰਦੀ ਆ ਜਿੱਥੋਂ ਰੱਖਦੇ ਨੇ ਸੀਮਨ ਵਗੈਰਾ ਤੇ ਆਪਣਾ ਐਗ ਵਗੈਰਾ, for obtaining the authorized services of the clinic or the bank। ਠੀਕ ਹੋ ਗਿਆ। ਵੀਹ ਸਾਲ ਤੋਂ ਉੱਪਰ ਜਿਹੜੀ ਵੀ ਔਰਤ ਹੈ, ਇੱਕੀ, ਇੱਕੀ ਸਾਲ ਤੋਂ।
ਪਹੁੰਚ ਸਕਦੀ ਹੈ। ਸੋ ਇੱਥੇ ਤਾਂ ਉੱਪਰ ਦੀ ਸੀਮਾ ਕੋਈ ਲਿਖੀ ਨਹੀਂ। ਅੱਗੇ ਜਾ ਕੇ ਜਦਕਿ ਐਕਟ 'ਚ ਤੁਸੀਂ ਨਹੀਂ ਕਰ ਸਕਦੇ ਹੁੰਦੇ, ਤੁਹਾਡੇ ਕੋਲ ਇਹ ਪਾਵਰ ਨਹੀਂ ਹੈ ਕਿ ਤੁਸੀਂ ਐਕਟ ਦੇ ਵਿੱਚ ਇੱਕ ਦੂਜੇ ਦੇ ਵਿਰੋਧੀ ਜਿਹੜੀ ਗੱਲ ਪਾ ਸਕੋ। ਜਾਂ ਤਾਂ ਇੱਥੇ ਲਿਖਦੇ subject to the clauses of this act, ਯਾਨੀ ਕਿ ਇੱਕੀ ਸਾਲ ਤੋਂ ਵੱਧ ਸਬਜੈਕਟ ਟੂ, ਮਤਲਬ ਇਹਦੇ ਬਾਵਜੂਦ ਇੱਕੀ ਸਾਲ ਤੋਂ ਵੱਧ ਹੋਣ ਦੇ ਬਾਵਜੂਦ ਇਸ ਦੇ ਜਿਹੜਾ ਐਕਟ ਹੈ ਇਹਦੀਆਂ ਕਲੌਜ਼ਸ ਦੇ ਮੁਤਾਬਕ ਹੋਣਾ ਚਾਹੀਦਾ। ਫਿਰ ਤੁਸੀਂ ਹੋਰ ਕੋਈ ਕਲਾਜ਼ ਇਹਦੇ ਉਲਟ ਪਾ ਸਕਦੇ ਹੋ। ਮੈਂ ਇਹਦੇ ਨਾਲ ਦੇ ਕੇਸ ਜਿੱਤੇ ਹੋਏ ਨੇ ਕਿ ਜੀ ਇਹ ਕਲਾਜ਼ 'ਚ ਇੱਕ ਮੀਨਿੰਗ ਹੈ, ਦੂਜੀ 'ਚ ਦੂਜਾ ਨਹੀਂ ਕੱਢਿਆ ਜਾ ਸਕਦਾ। ਕਾਨੂੰਨ ਦਾ ਮਤਲਬ ਹੀ ਇਹ ਹੁੰਦਾ। ਹੁਣ ਅੱਗੇ ਜਾ ਕੇ ਇਹਨਾਂ ਨੇ ਪਾ ਦਿੱਤਾ ਵੀ ਅਸੀਂ ਮਤਲਬ ਕਿਹਨੂੰ ਕਹਿਣਾ ਏਜ। ਜਦ ਇਹਨਾਂ ਨੇ ਏਜ ਪਾਈ ਹੈ, ਉਹ ਏਜ ਪਾਉਣ ਵੇਲੇ ਗੜਬੜ ਕਰਤੀ। ਉਹਦੇ 'ਚ ਪਾਤਾ ਵੀ ਪੰਜਾਹ ਸਾਲ ਹੋਣੀ ਚਾਹੀਦੀ ਹੈ ਔਰਤ ਦੀ ਏਜ, ਤੇ ਮਰਦ ਦੀ ਏਜ ਹੈ ਜਿਹੜੀ ਉਹ ਸ਼ਾਇਦ ਪਚਵੰਜਾ ਕੇ ਅਠਵੰਜਾ ਲਿਖਤੀ, ਹੁਣ ਮੇਰੇ ਕੋਲ ਕਾਗਜ਼ ਇੱਧਰ ਉੱਧਰ ਹੋ ਗਿਆ। ਤੇ ਇਹ ਜਿਹੜਾ ਤੌਰ ਤਰੀਕਾ ਇਹ ਗਲਤ ਹੈ, ਕਾਨੂੰਨ 'ਚ ਹੀ ਆਪਣੇ ਆਪ 'ਚ ਡਿਫੈਕਟ ਹੈ। ਦੂਜਾ ਕਾਨੂੰਨ ਇਹ ਹੈ ਵੀ ਇਹ ਖੋਜ ਵਾਸਤੇ ਹੈ ਕਾਨੂੰਨ, ਖੋਜ ਕੇਂਦਰ ਦੇ ਅੰਡਰ ਹੈ, ਪਰ ਸੇਵਾ ਦਾ ਜਿਹੜੀ ਸੇਵਾ ਹੈਲਥ ਸਰਵਿਸ ਹੈ ਉਹ ਤਾਂ ਕੇਂਦਰ ਦੇ ਅੰਡਰ ਹੈ ਹੀ ਨਹੀਂ, ਉਹ ਤਾਂ ਸੂਬੇ ਦਾ ਮਾਮਲਾ, ਇਸੇ ਕਰਕੇ ਜੇ ਸੂਬਾ ਬੋਰਡ ਵੀ ਬਣੇ ਹੋਏ ਨੇ। ਸੋ ਇਹ ਐਕਟ ਦੇ ਮੁਤਾਬਕ ਕਿਸੇ ਬੰਦੇ ਨੂੰ ਇੱਥੇ ਸੂਬੇ ਨੂੰ ਤਾਂ ਸਜ਼ਾ ਨਹੀਂ ਦਿੱਤੀ ਜਾ ਸਕਦੀ, ਉਹਨੇ ਕਿਹੜਾ ਖੋਜ ਕਰੀ ਹੈ? ਮੂਸੇਵਾਲਾ ਦੇ ਪਰਿਵਾਰ ਨੇ ਤਾਂ ਕੋਈ ਖੋਜ ਹੀ ਨਹੀਂ ਕਰਨੀ ਸੀ ਨਾ, ਨਾ ਉਹਨਾਂ ਨੇ ਖੋਜ ਦੀ ਕੋਈ ਸਹਾਇਤਾ ਲਈ ਹੈ। ਪਹਿਲਾ ਗੱਲ ਇਹ ਹੈ। ਦੂਜਾ ਗੱਲ ਇਹ ਹੈ ਵੀ ਇਹ ਇੰਡੀਆ 'ਚ ਲਾਗੂ ਹੁੰਦਾ, ਤੇ ਜਿਹਨੇ ਬਾਹਰੋਂ ਕਰਾ ਲਿਆ ਉਦੋਂ ਉਹਨਾਂ ਨੇ ਤਾਂ ਡਿਲੀਵਰੀ ਕਰਾਈ ਆ ਉਰੇ, ਡਿਲੀਵਰੀ ਦੇ ਉੱਤੇ ਬਿਲਕੁਲ ਹੀ ਨਹੀਂ ਲਾਗੂ ਹੁੰਦਾ ਕਿਉਂਕਿ ਸਿਹਤ ਸੇਵਾਵਾਂ ਨੇ। ਡਿਲੀਵਰੀ ਦੇ ਉੱਤੇ ਬੱਚਾ ਵੈਧ ਹੈ, ਨਹੀਂ ਵੈਧ ਹੈ, ਮੈਰਿਡ ਦੇ ਹੋਇਆ, ਅਨਮੈਰਿਡ ਦੇ ਹੋਇਆ, ਕਿਹਦੇ ਹੋਇਆ, ਕਿਹਦਾ, ਇਹ ਸਵਾਲ ਹੀ ਨਹੀਂ। ਡਿਲੀਵਰੀ ਤਾਂ ਡਿਲੀਵਰੀ ਹੈ, ਬਸ ਇੱਕ ਸਰਵਿਸ ਹੈ, ਹੈਲਥ ਸਰਵਿਸ ਹੈ। ਸੋ ਜਿਹੜੇ ਕਲੀਨਿਕ ਨੇ ਹੈਲਥ ਸਰਵਿਸ ਦੀ ਉਹਨੂੰ ਨਹੀਂ ਕੁਛ ਕਿਹਾ ਜਾ ਸਕਦਾ, ਜਿਨ੍ਹਾਂ ਨੇ ਲਈ ਹੈ ਉਹਨਾਂ ਨੂੰ ਨਹੀਂ ਕਿਹਾ ਜਾ ਸਕਦਾ। ਹੁਣ ਸਵਾਲ ਆਉਂਦਾ ਸੀ ਵੀ ਤੁਸੀਂ ਸਜ਼ਾ ਸਜ਼ਾਵਾਂ ਵੀ ਇਹਦੇ ਚ ਬਹੁਤੀਆਂ ਜਿਹੜੀਆਂ ਨੇ ਉਹਨਾਂ ਵਾਸਤੇ ਨੇ ਜਿਹੜੇ ਕਲੀਨਿਕ ਨੇ। ਪੇਰੈਂਟਸ ਨੂੰ ਜੇ ਕਿਤੇ ਸਜ਼ਾ ਦੀ ਗੱਲ ਕਰੀ ਗਈ ਆ, ਉਹ ਕਰੀ ਗਈ ਆ ਵੀ ਜਿਹੜੇ P C P N D T act ਦੀ ਉਲੰਘਣਾ ਕਰਦੇ ਇਹਦੇ ਅੰਡਰ ਵੀ, ਯਾਨੀ ਕਿ ਜਿਹੜੇ ਸੈਕਸ ਸਿਲੈਕਸ਼ਨ ਕਰਾਉਂਦੇ ਨੇ ਵੀ ਸਾਨੂੰ ਜੀ ਆਈ ਵੀ ਐਫ ਰਾਹੀਂ ਨਾ ਮੇਲ ਬੱਚਾ ਦੇ ਦਿਓ, ਉਹਨਾਂ ਨੂੰ ਸਜ਼ਾ ਹੈ, ਕਿਉਂਕਿ ਉਹ P C P N D T act ਦੇ ਅੰਡਰ ਪੇਰੈਂਟਸ ਵੀ ਆਉਂਦੇ ਨੇ, ਉਹ ਤਾਂ ਇਹਨਾਂ ਦੇ ਉਹਦੇ 'ਚ ਆ ਨਹੀਂ ਰਹੇ। ਜਿਹੜੇ ਕਹਿੰਦੇ ਅਸੀਂ ਤਾਂ ਬਾਹਰੋਂ ਕਰਾਇਆ, ਬਾਹਰੋਂ ਕਰਾਏ ਨੂੰ ਇਹ ਵੈਸੇ ਹੀ ਨਹੀਂ ਰੋਕ ਸਕਦੇ। ਤੇ ਇਸ ਕਰਕੇ ਕੇਂਦਰ ਨੇ ਸਿਰਫ ਚਿੱਠੀ ਇਹ ਕੱਢੀ ਸੀ, ਹਾਲਾਂਕਿ ਉਹ ਵੀ ਕੋਈ ਇੰਨੀ ਉਹ ਨਹੀਂ, ਕਿ ਸਾਡੇ ਧਿਆਨ ਚ ਆਇਆ ਫਲਾਣੇ ਫਲਾਣੇ ਅਖਬਾਰ 'ਚ ਲਿਖਿਆ ਹੋਇਆ ਕਿ ਆਹ ਔਰਤ ਨੇ ਆਹ ਕਰਿਆ ਹੈ, ਸਿੱਧੂ ਮੂਸੇਵਾਲਾ ਦਾ ਨਾਮ ਲਿਖ ਕੇ ਉਹਨਾਂ ਨੇ ਵੀ ਉਹ ਜਿਹੜੀ ਹੈ ਉਹ ਅਠਵੰਜਾ ਸਾਲ ਦੀ ਉਮਰ ਦੀ ਹੈ, ਜਦ ਕਿ ਐਕਟ ਦੇ ਵਿੱਚ ਪੰਜਾਹ ਸਾਲ ਉਮਰ ਲਿਖੀ ਹੈ। ਹੁਣ ਉਹਨਾਂ ਨੇ ਐਕਟ ਦੀ ਜਿਹੜੀ ਪੰਜਾਹ ਸਾਲ ਉਮਰ ਕਹੀ, ਉਹ ਜਿਹੜੀ ਪਿੱਛੇ ਲਿਖੀ ਹੈ ਉਹ ਕਹਿਤੀ, ਜਿਹੜੀ ਅੱਗੇ ਲਿਖੀ ਹੈ ਵੂਮਨ ਦਾ ਮਤਲਬ ਕੀ ਹੈ ਉਹ ਛੱਡ ਗਏ। ਇਹਦਾ ਮਤਲਬ ਤੁਸੀਂ ਆਪਦੇ ਐਕਟ ਨੂੰ ਹੀ ਆਪਦੀ ਮਰਜ਼ੀ ਨਾਲ ਇੰਟਰਪ੍ਰੀਟ ਕਰ ਰਹੇ ਹੋ। ਕੋਰਟ 'ਚ ਜਾਣਗੇ ਤਾਂ ਅਗਲਾ ਕਹੂ ਜੀ ਇੱਥੇ ਇਹ ਹੈ, ਉੱਥੇ ਕਿੱਥੇ ਲਿਖੀ ਹੈ ਵੀ ਇਹਦੀ ਰਿਸਟ੍ਰਿਕਸ਼ਨ ਹੈ। ਜੇ ਵੂਮਨ ਦੀ ਡੈਫੀਨੇਸ਼ਨ ਦਿੱਤੀ, is she not a woman?
ਉਹਨਾਂ ਨੇ ਲਿਖਿਆ ਵੂਮਨ ਲੈ ਸਕਦੀ ਹੈ ਸੇਵਾ ਕਲੀਨਿਕ ਦੀ, ਅਸੀਂ ਲੈ ਲਈ। ਵੂਮਨ ਦੀ ਏਜ ਉੱਥੇ ਇੱਕੀ ਸਾਲ ਤੋਂ ਵੱਧ ਹੋਣੀ ਚਾਹੀਦੀ ਹੈ। ਉਹ ਇੱਕੀ ਤਾਂ ਲਿਖਿਆ ਕਿਉਂਕਿ ਇੱਕੀ ਸਾਲ ਤੋਂ ਪਹਿਲਾਂ ਪ੍ਰੈਗਨੈਂਸੀ ਜਿਹੜੀ ਆ ਉਹਨੂੰ ਵੀ ਉਹ ਮੰਨਿਆ ਜਾਂਦਾ ਵੀ ਜਿਵੇਂ ਵਿਆਹ ਦੀ ਉਮਰ ਅਠਾਰਾਂ ਸਾਲ ਕਰੀ ਹੋਈ ਹੈ, ਸੋਲਾਂ ਸਾਲ ਵਾਲਾ ਵਿਆਹ ਹੈ ਜਿਹੜਾ, ਹਾਲਾਂਕਿ ਲੋਕ ਫਿਰ ਵੀ ਕਰੀ ਜਾਂਦੇ ਨੇ। ਸੋ ਇਸ ਕਰਕੇ ਇਹ ਜਿਹੜਾ ਉਹਨਾਂ ਦਾ ਤੌਰ ਤਰੀਕਾ ਹੈ ਇਸ ਮਾਮਲੇ ਦੇ ਵਿੱਚ, ਮੈਂ ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਵੀ ਇਹ ਸਾਰਾ ਫਿਰ punjab ਸਰਕਾਰ ਨੇ ਵੀ ਉਹਨਾਂ ਨੂੰ ਸੈਕਟਰੀ ਨੇ ਸੈਕਟਰੀ ਨੂੰ ਠੀਕ ਕੱਢੀ ਆ punjab ਸਰਕਾਰ ਨੇ ਚਿੱਠੀ, ਪਰ ਸੈਕਟਰੀ ਤਾਂ punjab ਸਰਕਾਰ ਦਾ ਤਾਂ ਆਪਦਾ ਇਹਨਾਂ ਤੋਂ ਕੰਮ ਹੀ ਨਹੀਂ ਚੱਲਦਾ। ਰੂਲਸ ਆਫ ਬਿਜ਼ਨਸ ਬਣੇ ਹੋਏ ਨੇ, ਰੂਲਸ ਆਫ ਬਿਜ਼ਨਸ ਦਾ ਜਦ ਗਵਰਨਰ ਇਹਨਾਂ ਦਾ ਝਗੜਾ ਸੀ, ਮੈਂ ਉਦੋਂ ਵੀ ਇਹ ਰੈਫਰੈਂਸ ਦਿੱਤੀ ਸੀ। ਰੂਲਸ ਆਫ ਬਿਜ਼ਨਸ 'ਚ ਲਿਖਿਆ ਹੈ ਵੀ ਕਿਹੜਾ ਕੰਮ ਹੈ ਜਿਹੜਾ ਡਾਇਰੈਕਟਰ, ਜਿਹੜੇ ਹੈੱਡ ਆਫ the department ਵਿਭਾਗ ਦੇ ਮੁਖੀ ਆਪਦੇ ਪੱਧਰ ਤੇ ਨਿਪਟਾ ਸਕਦੇ ਨੇ, ਕਿਹੜੇ ਕੰਮ ਨੇ ਜਿਹੜੇ ਸਕੱਤਰ ਆਪਦੇ ਪੱਧਰ ਤੇ ਨਿਪਟਾ ਸਕਦਾ, ਕਿਹੜੇ ਕੰਮ ਨੇ ਜਿਹੜੇ ਸਕੱਤਰ ਮੰਤਰੀ ਦੇ ਪੱਧਰ ਤੇ ਲੈ ਕੇ ਜਾਊਗਾ, ਉਹਦੀ ਮਨਜ਼ੂਰੀ ਜ਼ਰੂਰੀ ਹੈ, ਕਿਹੜੇ ਕੰਮ ਨੇ ਜਿਨ੍ਹਾਂ 'ਚ ਸੀਐਮ ਦੀ ਮਨਜ਼ੂਰੀ ਜ਼ਰੂਰੀ ਹੈ, ਕਿਹੜੇ ਕੰਮ ਨੇ ਜਿਨ੍ਹਾਂ 'ਚ ਗਵਰਨਰ ਤੱਕ ਫਾਈਲ ਜਾਣੀ ਹੈ। ਉਹਦੇ ਵਿੱਚ ਇਹ ਲਿਖਿਆ ਵੀ ਜੇ ਕੇਂਦਰ ਸਰਕਾਰ ਨਾਲ ਕੋਈ ਸੰਬੰਧ ਹੋਵੇ ਤਾਂ ਉਹ ਮੁੱਖ ਮੰਤਰੀ ਤੱਕ ਜਾਣਾ ਹੀ ਜਾਣਾ। ਉਹਨੇ ਕੇਂਦਰ ਸਰਕਾਰ ਨਾਲ ਸੰਬੰਧ ਸੀ। ਇਹੀ ਜੇ ਕਿਸੇ ਸਿਵਲ ਸਰਜਨ ਨੂੰ ਉਹਨੇ ਹਦਾਇਤ ਕਰੀ ਹੁੰਦੀ ਜਾਂ ਉਹਨੇ ਉਰੋਂ ਸਿਵਲ ਸਰਜਨ ਨੂੰ ਚਿੱਠੀ ਕੱਢੀ ਹੁੰਦੀ ਵੀ ਉਹਨਾਂ ਤੋਂ ਪਤਾ ਕਰਕੇ ਦੱਸੋ ਕੀ ਹੈ, ਇਹ ਨਹੀਂ ਉਹਦੇ ਤੇ ਕੋਈ, ਉਹਨੇ ਸਿੱਧਾ ਹੀ ਹੋਰ ਤਰ੍ਹਾਂ ਦਾ ਕੰਮ ਸ਼ੁਰੂ ਕਰਤਾ। ਉਹ ਮੈਂ ਤਾਂ ਕਹਿਣਾ ਕਿਉਂਕਿ ਮੈਂ ਮਹਿਕਮੇ 'ਚ ਰਿਹਾ, ਅਸੀਂ ਐਮਬੀਬੀਐਸ ਦੇ ਦਾਖਲੇ ਦੀ ਨੋਟੀਫਿਕੇਸ਼ਨ ਕਰਦੇ ਸੀ, ਉਹ ਮੁੱਖ ਮੰਤਰੀ ਤੱਕ ਜਾਣੀ ਹੁੰਦੀ ਸੀ ਕਿਉਂਕਿ ਨੀਤੀ ਦਾ ਸਵਾਲ ਸੀ। ਉਹਦੇ 'ਚ ਜਦੋਂ ਪਾਸ ਹੋ ਗਈ, ਉਸ ਤੋਂ ਬਾਅਦ ਸੀਐਮ ਦੇ ਜਦ ਸਾਈਨ ਹੋ ਗਏ ਫਾਈਲ ਤੇ, ਉਹਦਾ ਕੌਮਾ ਫੁੱਲ ਸਟਾਪ ਵੀ ਅਸੀਂ ਬਦਲ ਨਹੀਂ ਸਕਦੇ, ਹਾਲਾਂਕਿ ਬਣਾਈ ਤਾਂ ਅਸੀਂ ਹੁੰਦੀ ਸੀ। ਔਰ ਇੱਕ ਵਾਰੀ ਹਾਈ ਕੋਰਟ 'ਚ ਕੇਸ ਚਲਾ ਗਿਆ ਤੇ ਉੱਥੇ ਉਹਨਾਂ ਨੇ ਬੜਾ ਰੌਲਾ ਪੈ ਗਿਆ ਵੀ ਆਏ ਆ ਜੀ, ਉਹ ਆ ਜੀ ਆਏ। ਹੁਣ ਉਹ ਇਸ ਸੰਸਾਰ 'ਚ ਨਹੀਂ ਰਹੇ। ਉਦੋਂ ਦੇ ਸੈਕਟਰੀ ਜਿਹੜੇ ਸੀ, ਪ੍ਰਿੰਸੀਪਲ ਸੈਕਟਰੀ, ਉਹਨਾਂ ਨੇ ਜਿਹੜੀ ਉਹ ਕਲਾਸ ਦੇ ਉੱਤੇ ਝਗੜਾ ਸੀ, ਉਹ ਨੋਟੀਫਿਕੇਸ਼ਨ ਜਾਂ ਸੀਐਮ ਨੂੰ ਭੇਜੀ, ਉਹ ਕਲਾਸ ਆਪਦੀ ਨੋਟਿੰਗ 'ਚ ਪ੍ਰੋਡਿਊਸ ਕਰੀ ਹੋਈ ਸੀ ਵੀ ਮਾਨਯੋਗ ਸੀਐਮ ਜੀ ਨੂੰ ਕਿਹਾ ਜਾਂਦਾ, ਸੀਐਮ ਸਾਹਿਬ ਨੂੰ, ਇਹ ਕਲਾਸ ਨੂੰ ਦੇਖ ਲੈਣ, ਇੰਨੇ ਪੇਜ ਤੇ ਇਹ ਆ, ਮੈਂ ਉਰੇ ਪ੍ਰੋਡਿਊਸ ਕਰਤੀ, ਇਹਨੂੰ ਸਪੈਸ਼ਲੀ ਮਨਜ਼ੂਰੀ ਦੇ ਦੇਣ, ਕਿਉਂਕਿ ਨੀਤੀ ਦਾ ਸਵਾਲ ਸੀ, ਨੀਤੀ ਸੈਕਟਰੀ ਥੋੜ੍ਹਾ ਕਰ ਸਕਦਾ। ਉਹ ਜਦ ਅਸੀਂ ਫਾਈਲ ਦਿਖਾਈ, ਚੀਫ ਜਸਟਿਸ ਦੇ ਡੀਵੀ ਦੇ ਕੇਸ ਲੱਗਿਆ ਹੋਇਆ ਸੀ, ਉਹ ਦੂਜੇ ਵਕੀਲ ਨੂੰ ਕਹਿੰਦਾ ਮਿਸਟਰ ਸੀਐਮ ਤੱਕ ਫਾਈਲ ਗਈ ਆ, ਔਰ ਉਹਨਾਂ ਨੇ ਆਪਣਾ ਦਿਮਾਗ ਲਾ ਕੇ ਸਵਾਲ ਕਰਿਆ ਉਹਨਾਂ ਨੂੰ ਵੀ ਤੁਸੀਂ ਧਿਆਨ ਨਾਲ ਦੇਖ ਕੇ ਦੱਸੋ ਜੀ ਇਹ ਕਰਨਾ ਜਾਂ ਨਹੀਂ ਕਰਨਾ। ਠੀਕ ਹੈ, ਸਰਕਾਰ ਸਮਰੱਥ ਹੈ, ਉਹਨੇ ਕਰਤਾ। ਸੋ ਮੈਂ ਤਾਂ ਕਹਿਣਾ ਇਹ ਹਮੇਸ਼ਾ ਰੂਲ ਨੇ ਵੀ ਤੁਸੀਂ ਕਿਸੇ ਲੈਵਲ ਤੱਕ ਤੁਹਾਨੂੰ ਹੱਕ ਹੈ ਕਹਿਣ ਦਾ, ਉਦੋਂ ਅੱਗੇ ਨੂੰ ਕੋਈ ਹੱਕ ਨਹੀਂ ਹੈ। ਸੋ ਇਸ ਕਰਕੇ ਇਹ ਸਾਰੇ ਪਾਸੇ ਹੌਚ-ਪੌਚ ਹੋਇਆ ਹੋਇਆ ਹੈ। ਸਿੱਧੂ ਮੂਸੇਵਾਲੇ ਦੇ ਬਾਪ ਨੂੰ ਜਾਂ ਉਹਦੀ ਮਾਂ ਨੂੰ ਕੁਛ ਨਹੀਂ ਕੋਈ ਕਹਿ ਸਕਦਾ ਕਾਨੂੰਨ 'ਚ, ਨਾ ਉਹ ਕਲੀਨਿਕ ਨੂੰ ਕੋਈ ਕੁਛ ਕਹਿ ਸਕਦਾ। ਕਲੀਨਿਕ ਨੇ ਸੇਵਾ ਦਿੱਤੀ ਹੈ ਡਿਲੀਵਰੀ ਦੀ, ਕਲੀਨਿਕ ਨੇ ਆਈਵੀਐਫ ਨਹੀਂ ਕਰਿਆ।
ਜੀ।
ਜਿਹੜੇ ਆਈਵੀਐਫ ਦੀ ਜੇ ਪੰਜਾਹ ਸਾਲ ਦੀ ਇਹਨਾਂ ਦੀ ਵੈਸੇ ਤਾਂ ਕੌਣ ਇਹਦੇ ਕਰਕੇ ਬੰਦਾ ਵੈਸੇ ਹੀ ਜਿੱਦ ਜੂਗਾ ਜੀ, ਵੂਮਨ ਦੀ ਡੈਫੀਨੇਸ਼ਨ ਹੈ, ਇਹ ਵੂਮਨ ਹੈ, ਅੱਗੋਂ ਜੋ ਮਰਜ਼ੀ ਕਹੀ ਜਾਂਦੇ ਨੇ। ਜਿਹੜਾ ਕਹਿੰਦੇ ਨੇ ਵੀ ਇੰਨੇ ਸਾਲ ਵਾਲੀ ਸੇਵਾ ਲਊਗੀ, ਉਹ ਅਸੀਂ ਇਹਨਾਂ ਤੋਂ ਲਈ ਹੋਈ ਨਹੀਂ।
ਅਸੀਂ ਤਾਂ ਸੇਵਾ ਲਈ ਨਹੀਂ ਆਈ ਵੀ ਐਫ ਦੀ, ਇਹ ਕਿਵੇਂ ਕਹਿੰਦੇ ਨੇ ਸਾਨੂੰ? ਇਸ ਕਰਕੇ ਇਹ ਕਿਸੇ 'ਚ ਕੋਈ ਕੇਸ ਨਹੀਂ ਬਣਦਾ। ਇਹ ਇਹਨੂੰ ਜਿਵੇਂ ਹੁੰਦਾ ਨਾ ਵੀ ਕਹਿੰਦੇ ਨੇ ਵੀ ਬੰਦੇ ਨੂੰ ਕੰਮ ਆਉਂਦਾ ਨਹੀਂ, ਨਾਚ ਨ ਜਾਣੇ ਆਂਗਣ ਟੇਢਾ ਵਾਲੀ ਗੱਲ ਹੈ ਇਹਨਾਂ ਦੀ। ਇਹ ਆਂਗਣ ਟੇਢਾ ਕਹੀ ਜਾਂਦੇ, ਉਹਨੂੰ ਕਹੀ ਜਾਂਦਾ, ਉਹਨੂੰ ਕਹੀ ਜਾਂਦਾ। ਇਹਦੇ 'ਚ ਨਾ ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਨੂੰ ਕੁਛ ਹੋਣਾ, ਨਾ ਉਹ ਨਵ ਜੰਮੇ ਬੱਚੇ ਦੇ ਉੱਤੇ ਹੋਣਾ ਕੁਛ, ਨਾ ਉਹਨੂੰ ਅਵੈਧ ਬੱਚਾ ਕਿਹਾ ਜਾ ਸਕਦਾ, ਕਿਉਂਕਿ ਕਾਨੂੰਨ ਉਹਨੂੰ ਅਵੈਧ ਜਾਂ ਵੈਧ ਨਹੀਂ ਕਹਿੰਦਾ। ਕਾਨੂੰਨ ਤਾਂ ਸਿਰਫ ਇਹ ਕਹਿੰਦਾ ਸੇਵਾ ਕਿਹਨੂੰ ਦੇਣੀ ਹੈ। ਇਹ ਥੋੜ੍ਹਾ ਕਹਿੰਦਾ ਵੀ ਉਹ ਵੈਧ ਹੋਊ ਜਾਂ ਅਵੈਧ ਹੋਊ। ਉਹ ਤਾਂ ਕਹਿੰਦਾ ਇਹ ਤੋਂ ਬਾਅਦ ਸੇਵਾ ਨਹੀਂ ਦੇਣੀ। ਉਹਦਾ ਕਾਰਨ ਹੋਰ ਹੈ, ਉਹਦਾ ਵੈਧ ਅਵੈਧ ਨਾਲ ਕਾਰਨ ਨਹੀਂ। ਉਹਦਾ ਕਾਰਨ ਇਹ ਹੈ ਵੀ ਪੰਜਾਹ ਸਾਲ ਤੋਂ ਵੱਡੀ ਉਮਰ ਦੀਆਂ ਔਰਤਾਂ ਦੇ ਜਿਹੜੇ ਬੱਚੇ ਹੁੰਦੇ ਨੇ ਉਹ ਅਪੰਗ ਜ਼ਿਆਦਾ ਪੈਦਾ ਹੁੰਦੇ ਨੇ। ਵੈਸੇ ਤਾਂ ਅਸੀਂ ਪੰਤਾਲੀ ਸਾਲ ਤੱਕ ਹੀ ਕਹਿੰਦੇ ਹਾਂ, ਇੱਦਾਂ ਹੀ ਅਸੀਂ ਕਹਿੰਦੇ ਹਾਂ ਵੀ ਜੇ ਪੈਂਤੀ ਸਾਲ ਤੋਂ ਬਾਅਦ ਪ੍ਰੈਗਨੈਂਸੀ ਪਹਿਲੀ ਹੁੰਦੀ ਹੈ ਤਾਂ ਉਹਦੇ ਚਾਂਸਸ ਨੇ ਕਿ ਬੱਚੇ ਜ਼ਿਆਦਾ ਅਪੰਗ ਹੋ ਸਕਦੇ ਨੇ। ਉਹ ਸਾਇੰਟੀਫਿਕ ਚੀਜ਼ਾਂ ਨੇ, ਉਹਨੂੰ ਕਾਨੂੰਨ ਦੇ ਰੂਪ 'ਚ ਲਿਆਉਣਾ, ਪਰ ਉਹਦਾ ਉਦੇਸ਼ ਹੈ। ਸੋ ਇਹਦਾ ਉਦੇਸ਼ ਪੰਜਾਹ ਸਾਲ ਦਾ ਇਹ ਨਹੀਂ ਹੈ ਕਿ ਕੋਈ ਕਰਾ ਹੀ ਨਹੀਂ ਸਕਦਾ। ਇਹਦੋਂ ਅੱਗੇ ਇਹਦੇ 'ਚ ਐਕਸੈਪਸ਼ਨਸ ਹੁੰਦੀਆਂ ਨੇ ਵੀ ਆਹ ਹਾਲਤ ਹੋਵੇ, ਆਹ ਹੋਵੇ, ਐਂ ਹੋ ਸਕਦਾ, ਉਹ ਹਾਲਤਾਂ ਅੱਗੇ ਐਕਸੈਪਸ਼ਨਸ ਆ ਜਾਣਗੀਆਂ। ਸੋ ਇਸ ਦੇ ਵਿੱਚ ਇਹ ਬਿਨਾਂ ਮਤਲਬ ਦਾ ਰੌਲਾ ਪਾਇਆ ਗਿਆ। ਇਹ ਇਸ ਤੋਂ ਪਤਾ ਲੱਗਦਾ ਵੀ ਸਾਡੀਆਂ ਸਰਕਾਰਾਂ ਕਿਵੇਂ ਚੱਲਦੀਆਂ ਨੇ। ਪਰ ਮੈਂ ਕੀ ਕਹਾਂ, ਇਹਨਾਂ ਦਾ ਸਾਰਿਆਂ ਦਾ ਹਾਲ ਇਹੀ ਹੈ। ਜੇ ਗਵਰਨਰ ਦੀਆਂ ਚਿੱਠੀਆਂ ਤੇ ਜਿਹੇ ਜਿਹੇ ਜਵਾਬ ਦਿੱਤੇ ਗਏ ਸੀ, ਜਿਹੇ ਜਿਹੇ ਵਿਧਾਨ ਸਭਾ 'ਚ ਜਵਾਬ ਦਿੰਦੇ ਨੇ, ਉੱਥੇ ਪਤਾ ਲੱਗ ਜਾਂਦਾ ਵੀ ਇਹ ਕਿਵੇਂ। ਕਿਉਂਕਿ ਵਿਧਾਨ ਸਭਾ 'ਚ ਸਵਾਲ ਹੋਇਆ ਸੀ, ਸਪੀਕਰ ਸਾਹਿਬ ਨੇ ਪੁੱਛਿਆ ਵੀ ਇਹ ਦੱਸੋ ਫੀਮ ਦੀ ਇਹ ਜਿਹੜੇ ਸੀ ਠੇਕੇ ਬੰਦ ਕਦ ਹੋਏ ਸੀ, ਸੋਚ ਕੇ ਦੱਸ ਦਿਓ ਕੱਲ੍ਹ ਤੱਕ। ਉਹ ਫਟਾਫਟ ਹੀ ਮੰਤਰੀ ਕਹਿੰਦੇ ਇਹ ਜੀ ਗਿਆਨੀ ਜ਼ੈਲ ਸਿੰਘ ਨੇ ਬੰਦ ਕਰੇ ਸੀਗੇ। ਉੱਨੀ ਸੌ ਛਪੰਜਾ ਦਾ ਅਫੀਮ ਆਰਡਰ ਹੈ, ਉੱਨੀ ਸੌ ਉਨਾਹਠ ਦੇ ਅਫੀਮ ਰੈਗੂਲੇਸ਼ਨ ਨੇ, ਛਪੰਜਾ ਜਦ ਪੈਪਸੂ punjab 'ਚ ਮਰਜ ਹੋਇਆ ਉਦੋਂ ਠੇਕੇ ਬੰਦ ਹੋਏ ਨੇ। ਉਹਨੇ ਬਿਨਾਂ ਦੇਖੇ ਉੱਥੇ ਵਿਧਾਨ ਸਭਾ 'ਚ ਪਿਆ ਉਹ ਕਾਨੂੰਨ ਪਏ ਨੇ, ਬਿਨਾਂ ਦੇਖੇ ਕਹਿ ਤਾ ਮੰਤਰੀ ਨੇ, ਹੁਣ ਆਪਾਂ ਕੀ ਕਹਿ ਸਕਦੇ ਹਾਂ? ਇਸ ਕਰਕੇ ਸਾਡੇ ਸਿਸਟਮ 'ਚ ਜਿਹੜੀ ਗੱਲ ਸਾਡੇ ਕੋਲ ਪਈ ਹੁੰਦੀ ਹੈ, ਇਹ ਕਾਨੂੰਨ, ਇਹ ਕਾਨੂੰਨ ਇਹਨਾਂ ਕੋਲ ਹੈਗਾ।
ਕੱਟ ਜਿਹੜੀ
ਇਹਨਾਂ ਦਾ ਆਪਦਾ ਸਟੇਟ ਬੋਰਡ ਬਣਿਆ ਹੋਇਆ, ਇਹਨਾਂ ਨੇ ਆਪਦੇ ਸਟੇਟ ਬੋਰਡ ਨੂੰ ਪੁੱਛਿਆ। ਪਹਿਲਾ ਕੰਮ ਸੈਕਟਰੀ ਦਾ ਇਹ ਬਣ, ਇਹਦਾ ਮਤਲਬ ਸੈਕਟਰੀ ਨੇ ਕਾਨੂੰਨ ਨਹੀਂ ਪੜ੍ਹਿਆ। ਜਦ ਉਹਨਾਂ ਨੇ ਚਿੱਠੀ ਲਿਖੀ ਉਹਦੇ ਨਾਲ ਦੀ ਨਾਲ ਕਾਨੂੰਨ ਮੰਗਵਾਉਂਦਾ, ਕਾਨੂੰਨ ਤਾਂ ਫਾਈਲ ਤੇ ਹੋਏਗਾ ਹੀ, ਨਹੀਂ ਤਾਂ ਨੈੱਟ ਤੋਂ ਲਾ ਲੈਂਦਾ। ਕਾਨੂੰਨ ਪੜ੍ਹਦਾ ਵੀ ਇਹਦੇ 'ਚ ਕੀ ਹੈ, ਫੇਰ ਪੜ੍ਹ ਕੇ ਉਹਨੂੰ ਪਤਾ ਲੱਗਦਾ ਵੀ ਇਹ ਤਾਂ ਬੋਰਡ ਹੈ ਇੱਕ, ਤੇ ਉਹ ਬੋਰਡ ਨੂੰ ਪੁੱਛਦਾ। ਇਹਦੀ ਬਜਾਏ ਉਹਨਾਂ ਕੋਲ ਜਾਣ ਦੀ ਬਜਾਏ ਉਹ ਸਟੇਟ ਬੋਰਡ ਵੀ ਬਣਿਆ ਇਹਦੇ ਅੰਦਰ, ਇੱਕ ਕੇਂਦਰੀ ਬੋਰਡ ਹੈ, ਇੱਕ ਸਟੇਟ ਬੋਰਡ ਹੈ। ਸਟੇਟ ਬੋਰਡ ਕੋਲ ਪਾਵਰਾਂ ਨੇ, ਸਟੇਟ ਬੋਰਡ ਨੂੰ ਕਹਿੰਦਾ ਨਾ ਵੀ ਭਾਈ ਤੁਸੀਂ ਦੱਸੋ ਕੀ ਕਰਿਆ। ਜੇ ਨਹੀਂ ਬਣਿਆ ਸੀ ਫਿਰ ਉਹ ਸੋਚਦਾ ਵੀ ਇਹ ਤਾਂ ਕਾਨੂੰਨ ਅਸੀਂ ਅਜੇ ਵੀ ਇਹਦਾ ਮਤਲਬ ਪੂਰਾ ਪ੍ਰੋਪਰਲੀ ਲਾਗੂ ਹੀ ਨਹੀਂ ਹੋਇਆ ਉਰੇ। ਹੋਰ ਸੈਕਟਰੀ ਹੁੰਦੇ ਕਾਹਦੇ ਵਾਸਤੇ ਨੇ? ਇਹੀ ਕੁਛ ਇਹਨਾਂ ਦੇ ਸੈਕਟਰੀ ਨੇ ਜਦ ਪੰਚਾਇਤਾਂ ਵਾਲਾ ਕਰਿਆ ਸੀ ਨੋਟੀਫਿਕੇਸ਼ਨ, ਉਦੋਂ ਵੀ ਇਹੀ ਕਰਿਆ। ਉਦੋਂ ਬਾਅਦ ਦੁਬਾਰਾ ਇੱਕ ਨੋਟੀਫਿਕੇਸ਼ਨ ਕਰੀ ਹੁਣ ਤਾਜੀ ਪਿੱਛੇ ਵੀ।
ਜੀ
ਭਾਰਤ ਦੇ ਸੰਵਿਧਾਨ ਮੁਤਾਬਕ ਉੱਨੀ ਸੌ ਚੁਰਾਨਵੇਂ ਦੇ ਪੰਚਾਇਤ ਐਕਟ ਮੁਤਾਬਕ ਜਦ ਪੰਜ ਸਾਲ ਪੂਰੇ ਹੋ ਗਏ ਉਦੋਂ ਪੰਚਾਇਤ ਡਿਜ਼ੋਲਵ ਨਹੀਂ ਕਰਨੀ, ਆਪ ਹੀ ਖਤਮ ਹੋ ਜਾਂਦੀ ਹੈ। ਤੇ ਸੈਕਟਰੀ ਨੇ ਹੁਣ ਚਿੱਠੀ ਕੱਢੀ ਹੋਈ ਸੀ ਵੀ ਪੰਚਾਇਤਾਂ ਅਸੀਂ ਸਾਰੀਆਂ ਡਿਜ਼ੋਲਵ ਕਰਤੀਆਂ ਤੇ ਅਸੀਂ ਪ੍ਰਸ਼ਾਸਨਿਕ ਅਧਿਕਾਰੀ ਲਾਤੇ। ਉਹ ਭਾਈ ਤੁਸੀਂ ਤਾਂ ਡਿਜ਼ੋਲਵ ਕਰ ਹੀ ਨਹੀਂ ਸਕਦੇ, ਉਹ ਤਾਂ ਹੋ ਗਈਆਂ ਆਪ ਹੀ।
ਆਪੇ ਹੋ ਗਿਆ
ਇਹ ਕਾਨੂੰਨ ਕਨਾਨ ਨਹੀਂ ਪੜ੍ਹਦੇ। ਜਿਹੜੀ punjab ਸਰਕਾਰ ਚੱਲ ਰਹੀ ਹੈ ਅੱਗੇ ਬਿਨਾਂ ਕਾਨੂੰਨ ਦੇ ਚੱਲ ਰਹੀ ਹੈ। ਕਾਨੂੰਨ ਤਾਂ ਦੇਖਦੇ ਨਹੀਂ ਵੀ ਕਾਨੂੰਨ ਕੀ ਕਹਿੰਦਾ, ਕਿਉਂਕਿ ਨਹੀਂ ਆਈਆਂ ਜਿਹੀਆਂ ਚਿੱਠੀਆਂ ਨਹੀਂ ਨਿਕਲ ਸਕਦੀਆਂ। ਮੈਂ ਵੀ ਸਰਕਾਰ 'ਚ ਇੰਨਾ ਉਮਰ ਕੰਮ ਕਰਿਆ, ਮੈਂ ਨਹੀਂ ਇੰਨੀਆਂ ਚਿੱਠੀਆਂ ਦੇਖਦੀਆਂ, ਉਹ ਤਾਂ ਨਾਲ ਦੀ ਨਾਲ ਦੇਖਦੇ ਲਓ ਜੀ ਕਾਨੂੰਨ ਕਿੱਥੇ ਹੈ। ਕਾਹ ਦੋ ਛੋਟੀ ਜਿਹੀ ਗੱਲ ਕਹਿ ਕੇ ਆਪਦੀ ਗੱਲ ਖਤਮ ਕਰ ਰਿਹਾ। ਇਸੇ ਮਾਮਲੇ 'ਚ ਇੱਕ ਕਿਡਨੀ ਟ੍ਰਾਂਸਪਲਾਂਟ ਦੇ ਉੱਤੇ ਤੁਹਾਨੂੰ ਪਤਾ ਕਿਡਨੀ ਦਾ ਸਕੈਮ ਦਾ ਕਿੱਡਾ ਵੱਡਾ ਗੱਲ ਸੀ।
ਜੀ।
ਕਿਡਨੀ ਟ੍ਰਾਂਸਪਲਾਂਟ ਯਾਨੀ ਕਿ ਗੁਰਦਾ ਬਦਲਣ ਦੇ ਮਾਮਲੇ 'ਚ ਲక్ష్ਮੀਕਾਂਤ ਚਾਵਲਾ ਨੇ ਕੇਸ ਪਾਇਆ ਹੋਇਆ ਸੀ। ਇਹ ਸੰਨ ਦੋ ਹਜ਼ਾਰ ਦੀ ਗੱਲ ਹੈ, ਦੋ ਹਜ਼ਾਰ ਇੱਕ ਦੀ। ਉਹ ਕੇਸ ਪਾਇਆ ਹੋਇਆ ਸੀ ਤੇ ਵੀ ਇਹ ਐਂ ਹੋ ਰਿਹਾ, ਉਹ ਅੰਮ੍ਰਿਤਸਰ ਤੁਹਾਨੂੰ ਪਤਾ ਇੱਕ ਗੁਰਦਾ ਕਾਂਡ ਹੋਇਆ ਸੀ। ਤੇ ਮੈਨੂੰ ਸੈਕਟਰੀ ਦਾ ਫੋਨ ਆਇਆ ਕਿ ਸੈਕਟਰੀ ਸਾਹਿਬ ਕਹਿਣ ਲੱਗੇ ਵੀ ਡਾਕਟਰ ਸਾਹਿਬ ਇਹ ਮੇਰੀ ਬ੍ਰਾਂਚ ਦੱਸਦੀ ਹੈ ਕਿ ਇਹਦਾ ਜਵਾਬ ਬਣਾਉਣਾ ਹੈ ਤੇ ਜਵਾਬ ਹੋਰ ਕੋਈ ਬਣਾ ਨਹੀਂ ਸਕਦਾ, ਤੁਸੀਂ ਬਣਾ ਸਕਦੇ ਹੋ, ਤੇ ਉਹ ਨਹੀਂ ਤਾਂ ਜੁਰਮਾਨਾ ਪੈ ਜਾਣਾ ਕੋਰਟ 'ਚ। ਮੈਂ ਚਲੋ ਜੀ ਕੋਈ ਨਹੀਂ, ਮੈਂ ਬਣਾ ਦਿੰਦਾ, ਭੇਜ ਦਿਓ ਮੈਨੂੰ ਫਾਈਲ ਫੂਲ ਦੇ ਕੇ, ਤੇ ਵੈਸੇ ਮੈਂ ਇਸ ਸਬਜੈਕਟ ਨੂੰ ਡੀਲ ਨਹੀਂ ਕਰਦਾ। ਕਹਿੰਦੇ ਫਿਰ ਤੁਸੀਂ ਕਿਵੇਂ ਬਣਾਓਗੇ? ਮੈਂ ਕਿਹਾ ਜੀ ਕਾਗਜ਼ ਤਾਂ ਉਰੀ ਹੋਣੇ ਨੇ। ਉਹਨਾਂ ਨੂੰ ਮੈਂ ਕਹਿ ਤਾ, ਉਹ ਅਜੇ ਉੱਤੋਂ ਸੈਕਟਰੀ ਤੋਂ ਇੱਥੇ ਚਾਲੀ ਸੈਕਟਰ ਤੱਕ ਆਉਣਾ ਸੀ, ਉਦੋਂ ਚਾਲੀ ਸੈਕਟਰ ਸਾਡਾ ਦਫ਼ਤਰ ਸੀ। ਤੇ ਮੈਂ ਉਨੀ ਦੇਰ 'ਚ ਨਾਲ ਦੀ ਨਾਲ ਬ੍ਰਾਂਚ, ਮੈਨੂੰ ਪਤਾ ਕਿਹੜੀ ਬ੍ਰਾਂਚ ਇਸ ਸਬਜੈਕਟ ਨੂੰ ਡੀਲ ਕਰਦੀ ਆ, ਮੈਂ ਨਾਲ ਦੀ ਨਾਲ ਆਖਿਆ ਕਾਕਾ ਉਹ ਮੰਗਾਓ ਆਰਗਨ ਟ੍ਰਾਂਸਪਲਾਂਟ ਐਕਟ। ਉਹ ਐਕਟ ਆ ਗਿਆ ਮੇਰੇ ਸਾਹਮਣੇ। ਉਹ ਐਕਟ 'ਚ ਲਿਖਿਆ ਹੋਇਆ ਸੀ, ਇਹਦੇ 'ਚ ਲਿਖਣਾ ਕਿਉਂਕਿ ਇਹਨਾਂ ਨੇ ਰਿਸਰਚ ਦੇ ਨਾਂ 'ਤੇ ਪਾਤਾ, ਹਾਲਾਂਕਿ ਰਿਸਰਚ ਦਾ ਸਾਰੀ ਰਿਸਰਚ ਨਹੀਂ ਹੈ, ਕਲੀਨਿਕ ਸੇਵਾ ਵੀ ਹੈ। ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਸੂਬੇ ਦੀਆਂ ਅਸੈਂਬਲੀਆਂ ਜੇ ਚਾਹਣ ਤਾਂ ਇਹਨੂੰ ਅਡਾਪਟ ਕਰ ਸਕਦੀਆਂ ਨੇ। ਮੈਂ ਦਿਖਾਓ ਕਿੱਥੇ ਅਡਾਪਟ ਕਰਿਆ। ਉਹ ਆ ਗਈ, ਉਹਦੇ 'ਚ ਅੱਗੇ ਲਿਖੀ ਸੀ ਕਮੇਟੀਆਂ ਬਣਨਗੀਆਂ, ਉਹ ਮੈਂ ਕਮੇਟੀਆਂ ਕਢਾ ਲਈਆਂ, ਮੈਂ ਨਾਲ ਦੀ ਨਾਲ ਜਵਾਬ ਫਾਈਲ ਕਰਤਾ, ਉਹ ਸ਼ਾਮ ਤੱਕ ਜਵਾਬ ਤਿਆਰ ਕਰਤਾ ਵੀ ਇਹਦੇ ਵਿੱਚ ਲਿਖਿਆ ਜੋ ਕੁਛ ਆਹ ਕਲਾਜ਼ ਹੈ, ਇਹਦੇ ਮੁਤਾਬਕ ਕੋਈ ਵੀ ਬੰਦਾ ਗੁਰਦਾ ਦੇ ਸਕਦਾ। ਉਹ ਪਿਆਰ ਵਾਸਤੇ ਦਿੰਦਾ ਜਾਂ ਪੈਸੇ ਲੈ ਕੇ ਦਿੰਦਾ, ਇਹ ਤਾਂ ਹੁਣ ਲੱਭਣਾ ਔਖਾ ਹੈ। ਇੱਦਾਂ ਹੀ ਇਹਦੇ 'ਚ ਇਹ ਵੀ ਲਿਖਿਆ ਵੀ ਜਿਹੜਾ ਗੁਰਦਾ ਦਿੰਦਾ ਉਹਦੇ ਇਲਾਜ ਦਾ ਖਰਚਾ ਜਿਹਨੇ ਲਿਆ ਉਹ ਦੇਵੇਗਾ। ਹੁਣ ਉਹ ਖਰਚੇ ਵਾਸਤੇ ਲੈ ਲਏ ਪੈਸੇ ਜਾਂ ਉਹ ਵਾਧੂ ਪੈਸੇ ਲਏ ਨੇ, ਇਹ ਵੀ ਲੱਭਣਾ ਔਖਾ ਹੈ। ਇਸ ਕਰਕੇ ਡਿਫੈਕਟ ਐਕਟ ਦੇ ਵਿੱਚ ਹੈ, ਨਾ ਕਿ ਇਹ। ਤਾਂ ਮੈਂ ਕਹਿੰਦਾ ਉਦੋਂ ਬਾਅਦ ਫਿਰ ਕਮੇਟੀਆਂ ਹੋਰ ਬਣੀਆਂ, ਹਾਈ ਕੋਰਟ ਨੇ ਆਰਡਰ ਕਰੇ। ਇੱਦਾਂ ਹੀ ਇਹ ਜਿਹੜਾ ਏ ਆਰ ਟੀ ਕਲੀਨਿਕ ਨੇ ਜਿਹੜੇ, ਇਹ ਇੱਕ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਬਣਿਆ ਹੋਇਆ ਹੈ, ਯਾਨੀ ਕਿ ਜਿਹੜਾ ਵੀ ਕੋਈ ਇਲਾਜ ਕਰਦਾ ਕਿਸੇ ਵੀ ਕਿਸਮ ਦਾ, ਉਹਦੇ ਵਾਸਤੇ ਇੱਕ ਕਾਨੂੰਨ ਹੈ ਉਹਦੇ ਰੈਗੂਲੇਸ਼ਨ ਦਾ, ਉਹ ਕੇਂਦਰ ਨੇ ਬਣਾਇਆ। ਉਹਦੇ ਤਹਿਤ ਇਹ ਹੈ ਕਿ ਸੂਬੇ ਜੇ ਚਾਹਣ ਤਾਂ ਉਹਨੂੰ ਅਡਾਪਟ ਕਰ ਲੈਣ, ਨਹੀਂ ਆਪਦਾ ਬਣਾ ਲੈਣ। ਦੋ ਹਜ਼ਾਰ ਬਾਰਾਂ ਚ ਸਰਕਾਰ ਨੇ, punjab ਸਰਕਾਰ ਨੇ ਕਿਹਾ, ਯੂਟੀ ਨੇ ਕਿਹਾ ਸੀ ਇਹੋ ਹੀ ਅਡਾਪਟ ਕਰ ਲਿਆ, ਹਿਮਾਚਲ ਨੇ ਕਿਹਾ ਸੀ ਉਹੀ ਅਡਾਪਟ ਕਰ ਲਿਆ, punjab ਸਰਕਾਰ ਨੇ ਕਿਹਾ ਵੀ ਨਹੀਂ ਅਸੀਂ ਤਾਂ ਆਪਦਾ ਬਣਾਵਾਂਗੇ। ਤੇ ਪੰਜ ਮੈਂਬਰੀ ਕਮੇਟੀ ਬਣਾਤੀ। ਮੈਂ ਉਸ ਕਮੇਟੀ ਦਾ ਡਰਾਫਟਿੰਗ ਮੈਂਬਰ ਸੀ, ਉਹਦਾ ਕਾਨੂੰਨ ਨੂੰ ਡਰਾਫਟ ਮੈਂ ਕਰਦਾ ਸੀ, ਕਮੇਟੀ ਦਾ ਮੈਂਬਰ ਸੀ ਤੇ ਡਰਾਫਟ ਵੀ ਕਾਨੂੰਨ ਸਾਰਾ ਮੈਂ ਕਰਿਆ।
ਤੇ ਅਸੀਂ ਤਾਂ ਉਹ ਨਹੀਂ। ਹੁਣ ਉਹ ਕਲੀਨਿਕਲ ਸੇਵਾ ਦੇਣ ਦਾ ਸੀ, ਇਹ ਵੀ ਕਲੀਨਿਕਲ ਸੇਵਾ ਹੈ, ਬੱਚੇ ਦੀ ਡਿਲੀਵਰੀ ਕਰੀ ਹੈ ਨਾ। ਤੇ ਕਲੀਨਿਕਲ ਐਸਟੈਬਲਿਸ਼ਮੈਂਟ ਐਕਟ ਦਾ ਇਹ ਕਹਿੰਦਾ ਵੀ ਸੂਬੇ ਦਾ ਵੱਖਰਾ, ਸੂਬੇ ਦੀ ਮਰਜ਼ੀ ਹੈ, ਕੇਂਦਰ ਵਾਲਾ ਲਾਗੂ ਹੀ ਨਹੀਂ ਹੋ ਸਕਦਾ, ਤੇ ਇਹ ਇਹ ਸੇਵਾ ਦੇਣ ਚ ਕਿਵੇਂ ਫਸ ਸਕਦਾ? ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਨੇ ਇਹਦੇ ਚ। ਸੈਂਟਰ ਸਟੇਟ ਰਿਲੇਸ਼ਨਸ਼ਿਪ ਦਾ ਗੱਲ ਹੈ, ਸੂਬੇ ਦੀ ਸੂਚੀ ਦਾ ਗੱਲ ਹੈ, ਸਿਹਤ ਸੂਬੇ ਦੇ ਅਧਿਕਾਰ 'ਚ ਹੈ, ਇਹ ਸਿਹਤ ਸੇਵਾ ਹੈ, ਇਸ ਕਰਕੇ। ਤੇ ਤੀਜੀ ਗੱਲ ਆ ਉਮਰ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ ਫਰਕ, ਇਹ ਕਾਨੂੰਨ 'ਚ ਹੀ ਆਪਣੇ ਆਪ 'ਚ ਹੀ ਹੈ, ਇਸੇ ਦੇ ਵਿੱਚ ਹੀ ਸਟੇਟ ਬੋਰਡ ਬਣਿਆ ਹੋਇਆ, ਸਟੇਟ ਬੋਰਡ ਦੇ ਆਪਣੇ ਅਧਿਕਾਰ ਨੇ। ਉਹ ਜਿੰਨਾ ਚਿਰ ਇਹ ਸਾਰੇ ਕਾਸੇ ਨੂੰ ਦੇਖਦੇ, ਜਿੰਨਾ ਮਰਜ਼ੀ ਪੁੱਠੇ ਹੋ ਕੇ ਲਟਕ ਲੈਣ, ਉਹਨਾਂ ਨੂੰ ਕੁਝ ਨਹੀਂ ਕਹਿ ਸਕਦੇ। ਇਹ ਠੀਕ ਹੈ, ਊਂ ਕਾਗਜ਼ਾਂ 'ਚ ਬੇਇੱਜ਼ਤੀ ਕਰੀ ਜਾਓ, ਊਂ ਲਿਖੀ ਜਾਓ ਵੀ ਤੁਸੀਂ ਆਹ ਵੀ ਕਰਤਾ, ਉਹ ਵੀ ਕਰਤਾ, ਉਹੀ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਕਿਸੇ ਨੂੰ ਹੀ ਲੜਾ ਲੜਾ ਕਰਕੇ ਜੋ ਮਰਜ਼ੀ ਕਹੀ ਜਾਓ। ਪਰ ਮੇਰੇ ਹਿਸਾਬ ਨਾਲ ਇਹ ਜ਼ਿਆਦਾ ਜਿਹੜਾ ਹੈਗਾ, ਇਹਦੇ 'ਚ ਕੋਈ ਐਸੀ ਗੱਲ ਹੈ ਨਹੀਂ ਜਿਹੜੀ ਇਹ ਕਹੇ ਕਿ ਇਹ ਸਿੱਧੂ ਮੂਸੇਵਾਲੇ ਦੇ ਬਾਪ ਨੇ ਕੋਈ ਗੁਨਾਹ ਕਰਤਾ ਜਾਂ ਮਾਂ ਨੇ, ਜਾਂ ਉਹਨਾਂ ਨੇ ਕੋਈ ਠੱਗੀ ਕਰ ਲਈ, ਜਾਂ ਉਹਨਾਂ ਨੂੰ ਕੋਈ ਸਜ਼ਾ ਵੀ ਦਿੱਤੀ ਜਾ ਸਕਦੀ ਹੈ। ਇਹ ਜਾਂ ਜਿਹੜੇ ਕਲੀਨਿਕ ਨੇ ਉਹਨਾਂ ਦੀ ਡਿਲੀਵਰੀ ਕਰੀ ਹੈ ਉਹਨੂੰ ਕੋਈ ਸਜ਼ਾ ਦਿੱਤੀ ਜਾ ਸਕਦੀ ਹੈ, ਜਾਂ ਉਹਨੇ ਕੋਈ ਸੁਨਾਮੀ ਕਰ ਲਈ। ਮੇਰੇ ਹਿਸਾਬ ਨਾਲ ਇਹ ਇਹਨਾਂ ਚੋਂ ਕੋਈ ਵੀ ਚੀਜ਼ ਜਿਹੜੀ ਹੈ ਉਹ ਨਹੀਂ ਹੈਗੀ। ਬਾਕੀ ਜਿਹਨੇ ਆਪਦਾ ਲੜ ਲੜ ਕਰਕੇ ਕਰਨਾ ਉਹਨੂੰ ਤਾਂ ਆਪਾਂ ਰੋਕ ਨਹੀਂ ਸਕਦੇ, ਤਾਂ ਜੋ ਮਰਜ਼ੀ ਕਹੇ। ਇਹ ਮੈਂ ਤੁਹਾਨੂੰ ਕਾਨੂੰਨ ਪੜ੍ਹ ਕੇ ਸੁਣਾਤਾ ਹੈ। ਦੋ ਨੰਬਰ ਜਿਹੜੀ ਹੈਗੀ ਆ ਉਹਦੇ 'ਚ ਵੂਮਨ ਦੀ ਡੈਫੀਨੇਸ਼ਨ ਦੱਸਦੀ ਹੈ। ਜੇ ਵੂਮਨ ਦੀ ਡੈਫੀਨੇਸ਼ਨ ਇੱਕੀ ਸਾਲ ਤੋਂ ਵੱਧ ਦੀ ਉਮਰ ਹੈ, ਅਗਲੀ ਉੱਤੇ ਕਦੀ ਹੀ ਨਹੀਂ ਹੋਈ, ਤੇ ਫਿਰ ਉਹਨੇ ਅਗਲੀ ਸਬ ਕਲਾਸ ਤੁਸੀਂ ਉਹਦੇ ਤੇ ਕੱਢੀ ਤੇ ਲਾਗੂ ਨਹੀਂ ਕਰ ਸਕਦੇ।
ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ।
Thank you ਜੀ।